ਹਾਂਜੀ, ਬਹੁਤ ਸੋਹਣਾ ਡਿਜ਼ਾਈਨ, ਮੋਸਟ ਟ੍ਰੈਂਡਿੰਗ ਹੈ, ਇਸ ਟਾਈਮ ਦਾ ਸੁਪਰ ਹਿੱਟ ਡਿਜ਼ਾਈਨ ਹੈ ਜੀ। ਸਭ ਤੋਂ ਵੱਧ ਵਾਇਰਲ ਹੋਣ ਵਾਲਾ ਟ੍ਰੈਂਡ ਦੇ ਵਿੱਚ ਜਿਹੜਾ ਡਿਜ਼ਾਈਨ ਚੱਲ ਰਿਹਾ ਹੈ, ਆਪਣੇ ਕੋਲ ਸਟਾਕ ਦੇ ਵਿੱਚ ਆ ਗਿਆ ਜੀ। ਆਲ ਓਵਰ ਪੰਜ ਮੀਟਰ ਸੂਟ ਆਊ, ਪ੍ਰਿੰਟ ਡਿਜੀਟਲ ਦੇ ਵਿੱਚ ਹੈ ਜੀ। ਸੁਪੀਰੀਅਰ ਕਾਟਨ ਆਊਗੀ ਜੀ, ਸੁਪੀਰੀਅਰ ਕਾਟਨ ਦੇ ਵਿੱਚ ਡਿਜ਼ਾਈਨ ਆਊਗਾ। ਕਲਰ ਆਪਸ਼ਨ ਆਪਣੇ ਕੋਲ ਤਿੰਨ ਆਏ ਨੇ, ਤਿੰਨੇ ਕਲਰ ਬਹੁਤ ਸ਼ਾਨਦਾਰ ਨੇ, ਨਵੇਂ ਕਲਰ ਨੇ। ਦੇਖੋ ਜੀ, ਪਹਿਲਾ ਕਲਰ ਗਾਜਰੀ ਪਿੰਕ ਕਲਰ ਦੇ ਵਿੱਚ ਆਊਗਾ। ਦੇਖੋ ਜੀ, ਬਹੁਤ ਸੋਹਣਾ ਗ੍ਰੇਸਫੁਲ ਸੂਟ ਹੈ ਜੀ। ਨੈਕਸਟ ਦੇਖੋ ਜੀ, ਫਰੋਜੀ ਬਲੂ ਦੇ ਵਿੱਚ ਆ ਗਿਆ ਜੀ। ਨੈਕਸਟ ਬਲੈਕ ਦੇ ਵਿੱਚ ਆ ਗਿਆ। ਤਿੰਨ ਕਲਰ ਨੇ ਜੀ, ਤਿੰਨੇ ਕਲਰ ਬਹੁਤ ਸੋਹਣੇ ਨੇ, ਨਵੇਂ ਕਲਰ ਲਾਂਚ ਹੋਏ ਨੇ ਜੀ। ਇਸ ਟਾਈਮ ਸਭ ਤੋਂ ਵੱਧ ਟ੍ਰੈਂਡ ਦੇ ਵਿੱਚ ਇਹ ਡਿਜ਼ਾਈਨ ਆਪਾਂ ਦੇਖ ਹੀ ਰਹੇ ਹਾਂ। ਸਭ ਤੋਂ ਵਧੀਆ ਕੱਪੜੇ ਦੇ ਉੱਪਰ ਆਪਾਂ ਤਿਆਰ ਕਰਵਾਇਆ ਜੀ, ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ। ਪੰਜ ਮੀਟਰ ਸੂਟ ਆਊਗਾ, ਸੁਪੀਰੀਅਰ ਕਾਟਨ ਹੈ ਜੀ। ਪ੍ਰਾਈਸ ਹੈਗਾ ਗਿਆਰਾਂ ਸੌ ਪੰਜਾਹ। ਆਪਣੇ ਕੋਲ ਆਫਰ ਦੇ ਵਿੱਚ ਲੱਗਿਆ ਹੋਇਆ ਜੀ ਸਿਰਫ ਔਰ ਸਿਰਫ ਸੱਤ ਸੌ ਰੁਪਏ ਦਾ ਜੀ। ਪੰਜ ਮੀਟਰ ਸੂਟ ਸੱਤ ਸੌ ਰੁਪਏ ਦਾ ਜੀ ਔਰ ਸੁਪੀਰੀਅਰ ਕਾਟਨ ਹੈ ਜੀ। ਕਾਫੀ ਵਧੀਆ ਬ੍ਰਾਂਡ ਦੀ ਕਾਟਨ ਲੱਗੀ ਹੈ ਜੀ, ਏਕੇ ਟੈਕ ਬ੍ਰਾਂਡ ਦੀ ਸੁਪੀਰੀਅਰ ਕਾਟਨ ਲੱਗੀ ਹੈ। ਪੰਜ ਮੀਟਰ ਸੂਟ ਆਊਗਾ, ਪ੍ਰਾਈਸ ਹੈਗਾ ਸੱਤ ਸੌ ਜੀ। ਮਾਰਕੀਟ ਦੇ ਵਿੱਚ ਇਹ ਸੂਟ ਧੜੱਲੇ ਨਾਲ ਗਿਆਰਾਂ ਸੌ ਪੰਜਾਹ ਦਾ ਵਿਕੀ ਜਾਂਦਾ ਜੀ, ਆਪਣੇ ਕੋਲ ਸੱਤ ਸੌ ਰੁਪਏ ਦੇ ਵਿੱਚ ਲਾਤਾ ਜੀ। ਮੋਸਟ ਟ੍ਰੈਂਡਿੰਗ ਡਿਜ਼ਾਈਨ ਹੈ ਜੀ। ਸੱਤ ਸੌ ਰੁਪਏ ਦਾ ਪੂਰਾ ਪੰਜ ਮੀਟਰ ਸੂਟ ਜੀ, ਏਕੇ ਟੈਕਸ ਬ੍ਰਾਂਡ ਦਾ ਪੰਜ ਮੀਟਰ ਸੂਟ ਸਿਰਫ ਔਰ ਸਿਰਫ ਸੱਤ ਸੌ ਰੁਪਏ ਦਾ ਜੀ। ਗਿਆਰਾਂ ਸੌ ਪੰਜਾਹ ਰੁਪਏ ਦਾ ਮਾਰਕੀਟ ਦੇ ਵਿੱਚ ਸੇਲ ਹੋਣ ਵਾਲਾ, ਆਪਾਂ ਕਰਤਾ ਆਫਰ ਦੇ ਵਿੱਚ ਸੱਤ ਸੌ ਰੁਪਏ ਦਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ ਔਰ ਵਿਜ਼ਿਟ ਕਰਕੇ ਲੈਣਾ, ਵਿਜ਼ਿਟ ਕਰਕੇ ਲੈ ਲਓ ਜੀ। ਸ਼ਾਪ ਦਾ ਪਤਾ ਅਲੀ ਸ਼ੇਰ ਵਾਲਿਆਂ ਦਾ ਕੱਪੜਾ ਦਾ ਸ਼ੋਰੂਮ, ਥਾਣਾ ਰੋਡ, ਭੀਖੀ ਜੀ। ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ। ਪ੍ਰਾਈਸ ਸੱਤ ਸੌ ਰੁਪਏ ਦਾ ਜੀ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ ਜੀ। ਤਿੰਨ।